ਜਲ ਸਰੋਤ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਗੜ੍ਹਸ਼ੰਕਰ ਤੋਂ ਅੱਗਿਓਂ ਆਦਮਪੁਰ ਦੇ ਕਰੀਬ ਲਗਭਗ 45 ਕਿਲੋਮੀਟਰ ਬਿਸਤ ਦੁਆਬ ਨਹਿਰ, ਜੋ 62 ਕਰੋੜ ਰੁਪਏ ਦੀ ਲਾਗਤ ਨਾਲ ਕੰਕਰੀਟ ਦੀ ਬਣਾ ਕੇ ਇਸ ਨਹਿਰ ਦਾ ਨਵੀਨੀਕਰਨ ਕੀਤਾ ਗਿਆ ਸੀ, ਉਸ ਸਥਿਤ ਇਸ ਨਹਿਰ ਨੂੰ ਬਣਾ ਰਹੇ ਠੇਕੇਦਾਰ ਵੱਲੋਂ ਨਹਿਰ ਦੇ ਮਿੱਟੀ ਨਾਲ ਪੱਕੇ ਤੌਰ ਤੇ ਕਿਨਾਰੇ ਨਹੀਂ ਲਗਾਏ ਤੇ ਨਾ ਹੀ ਉਹਨਾਂ ਕਿਨਾਰਿਆਂ ਉੱਪਰ ਪਹਿਲਾਂ ਲਗਾਏ ਸੁਰੱਖਿਆ ਸੀਮਿੰਟ ਦੇ ਬਲਾਕ ਲਗਾਏ, ਸਗੋਂ ਉਹਨਾਂ ਨੂੰ ਪੱਕੇ ਤੌਰ ਤੇ ਲਗਾਉਣ ਦੀ ਥਾਂ ਉਹ ਬਲਾਕ ਸੜਕ ਦੇ ਕਿਨਾਰੇ ਸੁੱਟ ਕੇ ਆਪਣਾ ਕੰਮ ਨਿਪਟਾ ਕੇ ਚਲਾ ਗਿਆ। ਇਸ ਸਬੰਧ ਵਿੱਚ ਨਾ ਤਾਂ ਨਹਿਰ ਵਿਭਾਗ ਦੇ ਕਿਸੇ ਉੱਚ ਅਧਿਕਾਰੀ ਨੇ ਧਿਆਨ ਦੇਣ ਦੀ ਲੋੜ ਸਮਝੀ। ਨਹਿਰ ਦੇ ਕਿਨਾਰੇ ਮਿੱਟੀ ਨੂੰ ਬੇਤੁਕੇ ਢੰਗ ਨਾਲ ਸੁੱਟ ਕੇ ਤੇ ਉਹਨਾਂ ਉੱਪਰ ਸੁਰੱਖਿਆ ਬਲਾਕ ਲਗਾਉਣ ਦੀ ਥਾਂ ਕਿਨਾਰੇ ਉੱਪਰ ਸੁੱਟ ਕੇ ਆਪਣਾ ਕੰਮ ਨਿਪਟਾ ਗਏ ਹਨ। ਜਦਕਿ ਦੇਰ ਸਵੇਰ ਇਹ ਨਹਿਰ ਕਿਨਾਰੇ ਸੁੱਟੇ ਪਏ ਸੁਰੱਖਿਆ ਬਲਾਕ ਤੇ ਬੇਲੋੜਾ ਉੱਗਿਆ ਝਾੜ ਫੂਸ ਕਿਸੇ ਹਾਦਸੇ ਨੂੰ ਬਚਾਉਣ ਦੀ ਥਾਂ ਆਪ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਜਦਕਿ ਪਿਛਲੇ ਕਈ ਦਿਨਾਂ ਤੋਂ ਨਹਿਰ ਪਾਣੀ ਨਾਲ ਭਰੀ ਹੋਈ ਹੋਣ ਕਰਕੇ ਕਈ ਵਾਹਨ ਨਹਿਰ ਵਿੱਚ ਡਿੱਗ ਚੁੱਕੇ ਹਨ, ਪਰ ਫਿਰ ਨੂੰ ਇਸ ਪਾਸੇ ਕਿਸੇ ਅਧਿਕਾਰੀ ਜਾਂ ਰਾਜਨੀਤਿਕ ਆਗੂ ਨੇ ਗੌਰ ਕਰਨ ਦੀ ਲੋੜ ਨਹੀਂ ਸਮਝੀ। ਇਹ ਦੁਰਘਟਨਾ ਨੂੰ ਸੱਦਾ ਦੇਣ ਵਾਲੀ ਬਿਸਤ ਦੁਆਬ ਨਹਿਰ, ਜੋ ਕੋਟ ਫਤੂਹੀ ਤੋਂ ਮੇਹਟੀਆਣਾ ਤੇ ਗੜ੍ਹਸ਼ੰਕਰ ਨੂੰ ਜਾਣ ਵਾਲੀ ਨਹਿਰ ਕਿਨਾਰੇ ਵਾਲੀ ਮੁੱਖ ਸੜਕ ਬਿਨਾਂ ਰੇਲਿੰਗ ਤੇ ਕਿਨਾਰਿਆਂ ਤੋਂ ਹੈ। ਇਲਾਕੇ ਦੀ ਜਨਤਾ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਡਾਕਟਰ ਇਸ਼ਾਕ ਕੁਮਾਰ ਚੱਬੇਵਾਲ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜ ਕੁਮਾਰ ਚੱਬੇਵਾਲ ਤੋਂ ਮੰਗ ਕਰਦੀ ਹੈ ਕਿ ਉਹ ਆਪਣੇ ਹਲਕੇ ਵਿੱਚ ਪੈਂਦੀ ਇਸ ਨਹਿਰ ਦੀ ਰੇਲਿੰਗ ਲਗਵਾ ਕੇ ਲੋਕਾਂ ਨੂੰ ਹਾਦਸਿਆਂ ਤੋਂ ਨਿਜਾਤ ਦਿਵਾਉਣ।